ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਮੇਰੇ ਨਾਲ ਮਾਨਾਂ ਦੇ ਮਾਣ, ਜਾਨਾਂ ਦੀ ਜਾਨ ਤੇ ਕਰਦਾ ਨੁਕਸਾਨ, ਐਮੀ ਪ੍ਰਧਾਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁੱਡ ਆਫਟਰਨੂਨ ਜੀ।
ਗੁੱਡ ਆਫਟਰਨੂਨ ਵੈਰੀ ਧੁੱਪ ਵਾਲੀ ਤੇ ਚਿੱਬ ਕੱਢਵੀਂ। ਤੇ ਅੱਜ ਮਿੱਤਰੋ ਤਰੀਕ ਹੈਗੀ ਹੈ 1 ਤੇ ਸਾਡੇ ਗੁੰਨੂ ਦਾ ਸੀਗਾ ਬਰਥਡੇ 2-3 ਦਿਨ ਪਹਿਲਾਂ, ਤੇ ਉਹ ਸੁਖਮਨੀ ਸਾਹਿਬ ਦਾ ਪਾਠ ਸੁੱਖਿਆ ਸੀ, ਸੋ ਭੈਣ ਹਰਾਂ ਨੇ ਰਖਵਾਇਆ ਸੀ। ਤੇ ਅੱਜ ਹੈਗਾ ਸੰਡੇ ਤੇ ਸਵੇਰ ਦੇ ਸੀਗੇ ਖੇਤ ਦੇ ਕੰਮ ਤੇ ਫੇਰ ਆ ਗਏ ਸੀਗੇ ਦਫ਼ਤਰ ਦਾ ਕੰਮ ਸੀਗਾ ਥੋੜਾ ਜਿਹਾ। ਸੋ ਹੁਣ ਦਫ਼ਤਰ ਦੇ ਕੰਮ ਤੋਂ ਅਸੀਂ 3 ਕੁ ਵਜੇ ਹੋਏ ਆ ਫ੍ਰੀ ਤੇ ਅੱਜ ਜਾਣਾ ਭੈਣ ਹਰਾਂ ਕੋਲੇ। ਤੇ ਜਾਣਾ ਮੈਂ ਇਕੱਲੇ ਨਹੀਂ ਹੈ ਕਿਉਂਕਿ ਮਾਤਾ ਹਰੇ ਚਲੇ ਗਏ ਨਾਨਕੇ ਤੇ ਮਤਲਬ ਐਮੀ ਦੇ ਘਰੇ। ਤੇ ਸੋ ਉਹਦੇ ਜਨਮ ਦਿਨ ਤੇ ਸਾਡੇ ਕੋਲੋਂ ਜਾ ਨਹੀਂ ਹੋਇਆ ਸੀ ਕਿਉਂਕਿ ਪ੍ਰੋਗਰਾਮ ਕੋਈ ਬਣਿਆ ਨਹੀਂ ਸੀਗਾ। ਸੋ ਅੱਜ ਆਪਾਂ ਚੱਲੇ ਆ ਉਹਦੇ ਕੋਲੇ ਤੇ ਅਸੀਂ ਚੱਲੇ ਸੀ ਹੁਣ ਬਾਜ਼ਾਰ ਨੂੰ, ਥੋੜੀ ਜਿਹੀ ਕੋਈ ਸ਼ਾਪਿੰਗ ਕਰਨੀ। ਸ਼ਾਪਿੰਗ ਕੀ ਮਤਲਬ ਗਿਫਟ ਲੈਣਾ ਯਾਰ ਆਪਣੇ ਉਸਤਾਦ ਵਾਸਤੇ ਤੇ ਲੈ ਕੇ ਉਹਨੂੰ ਦੇਣਾ ਕੋਈ ਸਟੱਡੀ ਦੇ ਰਿਲੇਟਡ ਜਾਂ ਮਤਲਬ ਕੋਈ ਢੰਗ ਦੀ ਚੀਜ਼, ਕੱਲਾ ਖਿਡੌਣਿਆਂ ਤੇ ਨਹੀਂ ਲਾਉਣਾਗਾ। ਕਿਉਂ ਵੀ ਚੋਬਰ ਜੀ?
ਬਿਲਕੁਲ ਸਹੀ ਗੱਲ।
ਠੀਕ ਹੈ ਨਾ, ਉਹ ਚੀਜ਼ ਲੈ ਕੇ ਦੇਣੀ ਜਿਸ ਤੋਂ ਮਤਲਬ ਕੁਝ ਸਿੱਖ। ਹੋਰ ਕੋਈ ਵਿਚਾਰ ਇਹਦੇ ਬਾਰੇ? ਸਹੀ ਹੈ।
ਖਿਡੌਣੇ ਤਾਂ ਥੋੜੀ ਦੇਣੇ ਹੁੰਦੇ ਆ।
ਖਿਡੌਣੇ, ਹਾਂ। ਨਾਲੇ ਪਤਾ ਕੀ ਹੁਣ ਵੱਡਾ ਹੋ ਗਿਆ ਯਾਰ ਜਵਾਕ, ਪਹਿਲਾਂ ਵਾਲੀਆਂ ਗੱਲਾਂ ਤਾਂ ਨਹੀਂ।
ਚੀਜ਼ ਇਹੋ ਜਿਹੀ ਮਿਲੇ ਕਿ ਘਰ ਦੇ ਵੀ ਕਹਿਣਗੇ ਬੱਲੇ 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 ਬੱਲੇ।
ਹਾਂ,
ਬੱਲੇ। ਕਿੱਥੋਂ ਲਿਆਂਦੀ?
ਆਹ ਕਿਹਨੇ ਲਿਆਂਦੀ? ਘਰ ਦੇ ਕੋਲੋਂ ਬੱਲੇ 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 ਵੀ ਆਹ ਕਿਹਨੇ ਲਿਆਂਦੀ, ਇਹ ਤਾਂ ਪਰੇ ਰੱਖ।
ਪਰੇ ਰੱਖ ਦੋ।
ਹੋਰ। ਤੇ ਹੁਣ ਅਸੀਂ ਚੱਲੇ ਹਾਂ ਜੀ, ਉੱਥੇ ਲੱਭਦੇ ਹਾਂ ਗਿਫਟ ਸ਼ਾਪ, ਜਾਂ ਤਾਂ ਕੋਈ ਵਧੀਆ ਜਿਹਾ ਗਿਫਟ ਲੈ ਲਾਂਗੇ ਤੇ ਜਾਂ ਫਿਰ ਜੇ ਕੋਈ ਮਤਲਬ ਉਦਾਂ ਦੀ ਚੀਜ਼ ਲਵਾਂਗੇ ਜਿਹੜੀ ਉਹਦੇ ਮੋਸਟਲੀ ਕੰਮ ਆ ਜੇ ਉਹਦੇ ਸਟੱਡੀ ਦੇ ਪਰਪਸ ਲਈ।
ਉਹ ਮੈਂ ਤੁਹਾਨੂੰ ਲੈ ਕੇ ਦੇਣਾ ਡੰਡਾ।
ਮਾਮਾ ਸੰਗਲ ਲਈ। ਮਾਮਾ ਲੋੜ ਰਿਹਾ ਉਹਦਾ, ਮਾਮਾ ਸੰਗਲ ਲਈ ਲੈ ਕੇ ਦੇਣਾ। ਸੋ ਅਜੇ ਆਪਾਂ ਚੇਂਜ ਵੀ ਕਰਨਾ, ਆਪਾਂ ਜਾਵਾਂਗੇ ਭੈਣ ਕੋਲੇ ਚਿੱਟਾ ਕੁੜਤਾ ਪਜਾਮਾ ਤੇ ਨਾਲ ਪੱਗ ਬੰਨ੍ਹ ਕੇ, ਸੋ ਥੋੜਾ ਜਿਹਾ ਵਧੀਆ ਫੀਲਿੰਗ ਆਉਂਦੀ ਹੈ ਹਨਾ। ਕਹਿੰਦੀ ਬਸ ਆਵੇ ਆਪਾਂ ਇੱਧਰ ਨੂੰ ਲਈ ਆਉਂਦਾ। ਉਹ ਮੁੜ ਮੁੜ ਯਾਦ ਸਤਾਵੇ ਸ਼ਹਿਰ ਦੀਆਂ ਗਲੀਆਂ ਦੀ। ਚਲੋ ਠੀਕ ਹੈ ਮਿੱਤਰੋ, ਮਿਲਦੇ ਹਾਂ ਗਿਫਟ ਸ਼ਾਪ ਤੇ ਜਾ ਕੇ। ਸ਼ਾਇਦ ਨਾ ਹੀ ਮਿਲੀਏ ਕਿਉਂਕਿ ਤੁਹਾਨੂੰ ਪਤਾ ਆਪਾਂ ਨੂੰ ਆਦਤ ਨਹੀਂ ਉੱਥੇ ਕੈਮਰਾ ਜਿਹਾ ਕੱਢਣ ਦੀ। ਤੇ ਐਮੀ ਨਾਲ ਹੈਗਾ, ਜੇ ਕੋਈ ਦਾਅ ਜਿਹਾ ਲੱਗਿਆ ਤਾਂ ਕਲਿੱਪ ਲੈ ਲਾਂਗੇ, ਨਹੀਂ ਤਾਂ ਫਿਰ ਮਿਲਾਂਗੇ ਸਿੱਧਾ ਤੁਹਾਨੂੰ ਗੱਡੀ 'ਚ ਬੈਠ ਕੇ।
ਹਾਂਜੀ, ਤੇ ਆਪਾਂ ਭਾਂਜ ਸਾਹਿਬ ਲਈ ਇੱਕ ਲੈ ਲਈਏ ਵੀ ਮੁੰਡਾ ਨਿਸ਼ਾਨੇ ਲਾਉਣੇ ਸਿੱਖ ਲੂਗਾ। ਐਕਟੀਵਿਟੀ ਮੈਗਨੇਟ ਵਾਲੀ ਆ, ਮੈਗਨੇਟ ਵਾਲੀ ਨਾ ਉਹਦੇ ਮੈਗਨੇਟ ਵਾਲੀ। ਤੇ ਇੱਕ ਹੁਣ ਗਨ ਦਾ ਬਹੁਤ ਸ਼ੌਂਕ ਹੈ, ਗਨ ਲੈ ਤੀ ਇਹਨੇ ਬਬਲਸ ਵਾਲੀ। ਤੇ ਬਬਲਸ ਤੇ ਨਾਲ ਹੋਰ ਕੀ ਨੇ ਇਹਦੇ?
ਬਬਲਸ ਹੈ, ਸੌਫਟ ਬੁਲੇਟ ਹੈ।
ਸੌਫਟ ਬੁਲੇਟ ਉਹ ਇੱਕ ਸਿੱਟਦਾ ਸਾਰਿਆਂ ਨੂੰ ਠਾਹ ਠਾਹ ਗੋਲੀਆਂ ਕਰਕੇ। ਤੇ ਚਲੋ ਠੀਕ ਹੈ ਦੋਸਤੋ, ਮਿਲਦੇ ਹਾਂ, ਪੈਕ ਕਰਾ ਲਈਏ ਆਪਾਂ ਗੱਡੀ। ਕੰਨੀਆਂ ਦਿਖਾ ਦਿੱਤਾ, ਚਲਾਉਣੀ ਸਿੱਖ ਲਈ, ਕਿਤੇ ਮੁੜ ਕੇ ਮੈਂ ਕਹਿਣਾ ਯਾਰ ਤੋਤੀ ਮਾਮੂ ਯਾਰ ਚੰਗਾ ਬੰਦਾ, ਤੈਨੂੰ ਆਪ ਨੂੰ ਨਹੀਂ ਪਤਾ ਚਲਾਉਣੀ ਕਿਵੇਂ ਹੈ।
ਇਹਦੇ ਮੱਥੇ 'ਚ ਨਿਸ਼ਾਨਾ ਲਾ ਕੇ ਦਿਖਾਈ ਬਾਈ।
ਉਹ ਦੂਜੀ ਚੱਕ ਲੈ ਗੱਡੀ ਚੋਂ ਅਸਲੀ, ਫਿਰ ਕੰਮ ਹੀ ਨਿਬੇੜਦੇ। ਉਹ ਵੈਰੀ ਗੁੱਡ। ਉਹਦਾ ਦਿਖਾ ਯਾਰ ਵੀ ਲੱਗ ਗਈ।
ਓਏ ਉਹ ਤਾਂ ਦਿਖਾ, ਮੈਂ ਇੱਧਰ ਕਰੀ ਜਾਨਾ ਬਾਈ ਯਾਰ, ਇੱਧਰ ਲਾ ਕੇ ਦਿਖਾ ਇੱਕ।
ਹੋਰ ਇਹ ਆਪਾਂ ਵੀ ਵੇਖ ਲਈਏ ਚਲਾ ਕੇ ਇੱਧਰ ਆਉਣਾ।
ਹਾਂਜੀ।
ਹਾਂ ਹੈ, ਇਹਨੂੰ ਖਿੱਚਣਾ ਹੁਣ
ਫੰਕਸ਼ਨ ਤਾਂ ਪੂਰੇ ਆ,
ਹੁਣ ਲਾਵਾ ਤੇਰੇ ਉਹ ਗੱਲ ਸਿਰ ਤੇ ਜਾਣਾ।
ਫੰਕਸ਼ਨ ਪੂਰੇ ਆ।
ਉਹ ਵੈਰੀ ਗੁੱਡ, ਨਿਸ਼ਾਨਾ ਸਹੀ ਹੈ ਫਿਰ ਆਪਣਾ। ਆ ਚਾਲੇ ਲਾਉਣਾ ਸੀਗਾ, ਜਮਾ ਕੰਨੀ ਤੇ ਲੱਗ। ਬਬਲਸ ਵਾਲੀ ਤਾਂ ਫਿਰ ਬਾਅਦ ਚ ਹੈ ਨਾ, ਇਹ ਐਕਸਟਰਾ ਮਿਲ ਜਾਂਦੇ ਆ, ਉਹ ਦੇ ਹੀ ਦੇ ਯਾਰ 4-5 ਪਾਊਚ ਇਹ ਦੇ।
ਇਹ ਲਿਕਵਿਡ ਹੈ। ਹਾਂ, ਬਸ ਸੈੱਲ ਪਾ ਦੇਣਾ। ਮਿਲ ਜਾਂਦੇ ਬਾਈ, ਆ ਵੀ ਮਿਲ ਜਾਂਦਾ, ਆ ਲਿਕਵਿਡ ਵੀ ਮਿਲ ਜਾਂਦਾ ਹੈ।
ਉਹ ਲਾ ਲਓ।
ਚਲੋ ਇਹ ਤਾਂ ਆਨਲਾਈਨ ਵੀ ਬੰਦਾ ਮੰਗਾ ਸਕਦਾ ਐਮਾਜ਼ੋਨ ਵਗੈਰਾ ਤੋਂ।
ਉਹ ਜਦੋਂ ਸਿਰ ਪਾਟ ਕੇ ਇੱਕ ਅੱਧੇ ਤੋਂ ਫਿਰ ਉਹਨਾਂ ਨੇ ਕੀ ਕਰਨੇ।
ਮਾਮੇ ਨੂੰ ਗਾਲਾਂ ਕੱਢਣਗੇ ਹੋਰ ਤਾਂ ਪਤਾ ਨਹੀਂ। ਆ ਕਿੱਥੇ ਰੱਖੇ ਵੇ ਸੀ ਇਹ ਕਾਰਤੂਸ ਹੀ ਬਹੁਤ ਨੇ।
ਆ ਰਹੇ ਇੱਥੇ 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 ਇੱਥੇ।
ਚਲੋ ਬਬਲਸ ਤਾਂ ਦੇ ਦੇ ਯਾਰ।
ਹਾਂ, ਬਸ ਸੈੱਲ ਪਾ ਦਿੰਦੇ ਬਾਈ। ਇੱਕ ਲਿਕਵਿਡ ਬੋਤਲ ਦੇ ਕਰ ਰਹੇ, ਲਿਕਵਿਡ ਬੋਤਲ ਦੇ ਉਧਰੋਂ। ਇੱਕ ਲਿਕਵਿਡ ਬੋਤਲ ਕੱਢ ਦੋ ਉਹ ਬਸ ਵਾਲੀ।
ਆਹ ਵੀ ਟਰੱਕ ਆ ਯਾਰ।
ਨਾ ਨਹੀਂ, ਅੰਦਰ ਪੈਕ ਹੈ ਵੈਸੇ। ਮਤਲਬ ਛੋਟਾ ਉਸ ਤੋਂ ਬੱਚਾ ਹੋਰ ਹੈਗਾ ਤਾਂ ਉਹ ਖਾਲੀ ਲਾਈਟਿੰਗ ਮਿਊਜ਼ਿਕ ਵੀ ਚਲਾ ਸਕਦਾ ਬਾਈ।
ਉਹ ਬੱਲੇ ਠੀਕ ਹੈ, ਸਹੀ ਹੈ, ਸਹੀ ਹੈ।
ਅੱਛਾ, ਲਾਈਟਿੰਗ ਮਿਊਜ਼ਿਕ ਠੀਕ ਹੈ ਬਾਈ। ਬਬਲਸ ਵਾਲਾ ਯੂਜ਼ ਕਰਨਾ ਤਾਂ ਬਟਨ ਆ ਰਿਹਾ ਇੱਥੇ, ਬਬਲਸ ਨਿਕਲਣਗੇ ਬਾਈ।
ਓਕੇ, ਆਪ ਹੀ ਨਿਕਲਣਗੇ ਆਟੋਮੈਟਿਕਲੀ।
ਹਾਂ, ਬਸ ਇੱਕ ਵਾਰੀ ਨਾ 2-3 ਮਿੰਟ ਲੱਗਣਗੇ ਪ੍ਰੈਸ਼ਰ ਬਣ ਕੇ, ਫਿਰ ਉਸ ਤੋਂ ਬਾਅਦ ਚੱਲ ਜਾਏਗਾ।
ਓਕੇ, ਮੱਛ ਸਹੀ ਹੈ ਬਈ। ਸਿੱਖ ਲਾ, ਕੰਮ ਆਉਣਗੇ ਤੇਰੇ ਵਿਆਹ ਤੋਂ ਬਾਅਦ।
ਇੱਕ ਉਹ ਬੋਲ ਵਾਲਾ ਪੈਕੇਟ ਵੀ ਦੇ ਦੋ ਤੇਰੇ ਬੋਲ ਵਾਲਾ। ਹਾਂ,
ਉਹ ਤਾਂ ਖਤਮ ਹੋ ਗਿਆ ਲੱਗਦਾ।
ਦੇਖ,
ਕੋਈ ਵੇਖ ਲੈ ਯਾਰ, ਇੱਕ ਅੱਧਾ ਪਿਆ ਹੋਵੇ।
ਆਹ ਵਾਲੀ ਬੋਲ ਨਾ ਭਾਈ, ਪਾਣੀ ਚ ਪਾ ਕੇ ਵੱਡੀ ਹੁੰਦੀ ਜਿਹੜੀ ਉਹ ਹੈ, ਇੱਥੋਂ ਪੈਣੀ ਹੈ ਬਾਈ।
ਹਾਂ ਮੈਂ ਸਮਝ ਗਿਆ, ਉੱਪਰੋਂ ਅੱਛਾ
ਉਹ ਤਾਂ ਖਤਮ ਹੈ।
ਆਸੇ ਪਾਸੇ ਕਿਤੇ ਮੰਗਵਾ ਦੇ ਯਾਰ ਨਹੀਂ ਤਾਂ।
ਮਿਲ ਜਾਏਗੀ ਨਹੀਂ।
ਹਾਂਜੀ ਮਿੱਤਰੋ, ਤੇ ਆਪਾਂ ਚੇਂਜ ਕਰ ਲਿਆ ਸੀਗਾ, ਚਿੱਟਾ ਪਾ ਲਿਆ ਆਪਾਂ ਕੁੜਤਾ ਪਜਾਮਾ ਤੇ ਨਾਲ ਬੰਨ ਲਈ ਪੱਗ। ਤੇ ਹੁਣ ਆਪਾਂ ਚੱਲ ਪਏ ਆ ਜੀ ਆਪਣੇ ਭੈਣ ਹਰਾਂ ਕੋਲ ਨੂੰ ਤੇ ਪਹੁੰਚ ਪਹੁੰਚ ਜਾਵਾਂਗੇ ਤਕਰੀਬਨ ਆਪਾਂ 5 ਕੁ ਵਜੇ ਉਹਨਾਂ ਕੋਲੇ ਤੇ 6 ਵਜੇ ਪਾਠ ਦੇ ਭੋਗ ਦੀ ਸਮਾਪਤੀ ਹੈ ਤੇ ਫਿਰ ਵਾਪਸੀ ਤੇ ਮੰਮਾ ਨੂੰ ਵੀ ਲੈ ਕੇ ਜਾਣਾ ਨਾਲ ਘਰ ਨੂੰ। ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਆ ਤੁਹਾਨੂੰ ਪਹੁੰਚ ਕੇ। ਜੀ ਦੋਸਤੋ, ਤੇ ਅਸੀਂ ਪਹੁੰਚ ਗਏ ਸੀਗੇ ਘਰੇ, ਪਾਠ ਚੱਲ ਰਿਹਾ ਤੇ ਆਪਾਂ ਸੀਗੇ ਲੇਟ। ਆ ਵੀਡੀਓ ਬਣਾਈਏ ਆਪਾਂ। ਪਾਪਾ ਕਿੱਥੇ ਆ? ਆ ਗਏ ਪਾਪਾ।
ਤੇ ਇਹ ਤਾਂ ਉਹਦੇ ਲਈ ਮੈਂ ਕਿਹਾ ਇੰਨਾ ਡਰਾਮਾ ਕਿਉਂ ਰਚਿਆ ਪੁਲਿਸ ਸੱਦਿਆ ਉਹ ਤੂੰ ਉਹਨੂੰ ਪਾਸੇ ਕਰਕੇ ਕਹਿ ਮੈਂ ਬਾਈ ਗੱਲ ਸੁਣ ਲਾ, ਤੇ ਪੁਰਾਣੀ ਕਮੇਟੀ ਤੇ ਮੇਰ ਕਰਦਾ ਬਾਹਲੀ, ਉਹਨਾਂ ਦੇ ਨਾਲ ਹੀ ਰਹਿਣਾ ਤੇ ਸਾਨੂੰ ਇਹ ਗੱਲਾਂ ਨਹੀਂ, ਤੇ ਤੂੰ ਆਪਦੀ ਛੁੱਟੀ ਕਰ ਲੈ ਤੇ ਆਪਦਾ ਜਾ। ਬਸ ਉਹ ਜਾਵੜਾ ਤਾਂ ਵੀ ਹੋਰ ਉਹ ਜਾਣਾ ਹੀ ਹੈ ਬਈ, ਹੁਣ ਸਦਾ ਤਾਂ ਨਹੀਂ ਬਹਿਣਾ, ਉਹਨਾਂ ਨੂੰ ਪਤਾ। ਹੁਣ ਆਪਣੇ ਮੁੰਡੇ ਲੱਗੇ ਦੁਕਾਨ ਤੇ, ਕੋਈ ਸਦਾ ਥੋੜੀ ਬਹਿਣਗੇ ਆਪਣੇ ਕੋਲ।
ਮਿੱਠਾ ਚੈੱਕ ਕਰਨ ਲੱਗੇ। ਮੈਂ ਕਿਹਾ ਮਿੱਠਾ ਚੈੱਕ ਕਰਨ ਲੱਗੇ ਮਾਸਟਰ ਜੀ।
ਉਧਰ ਲੈ ਗਏ, ਉਧਰ ਭੇਜ ਦਿਓ, ਪ੍ਰਸ਼ਾਦ ਵੀ ਰੱਖ ਦਿੰਦੇ ਉਹਦੇ ਵਿੱਚ ਬਸ। ਉਧਰ ਭੇਜ ਦਿਓ।
ਸੇਵਾ ਨਹੀਂ ਕਰਕੇ ਗਿਆ ਮਾਮਾ ਨਾ, ਇਹ ਪੱਕੀ ਯਾਦ ਰਹੂ।
ਚਾਹੀਦੀ ਹੈ ਸੇਵਾ ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਤਿੰਨ ਥਾਲੀਆਂ ਇੱਕ ਇੱਕ ਚੱਕਦੇ ਆ, ਆ ਜਾਓ।
ਦੇ ਨਾਲ ਇਹ ਤੂੰ ਕਰ ਸਕਦਾ।
ਇਹ ਮਾਮਾ ਜੀ, ਹਲੋ ਮਾਮਾ ਜੀ।
ਵਾਹਿਗੁਰੂ, ਦੇਗ ਲੈ ਲਓ ਜੀ।
ਭਏ ਕਿਰਪਾ ਕੋ।
ਦੇਗ ਲੈ ਲਓ।
ਕਿਰਪਾ ਹੋ ਗਏ। ਕਿਰਪਾ ਕਰਕੇ ਸਾਡੇ ਤੇ ਕਿਰਪਾ ਕਰ, ਸਾਨੂੰ ਨਾਮ ਦੀ ਦਾਤ ਆਪ ਕਿਰਪਾ ਕੀਤੀ ਹੈ।
ਹੋਰ ਤਾਂ ਜੀ ਕੋਈ?
ਕਿਰਪਾ ਕਰ ਸਾਡੇ ਤੇ, ਇਹ
ਆ ਵੀ ਪ੍ਰਾਹੁਣਾ ਸਾਹਿਬ ਲੰਘੇ।
ਆ ਗਿਆ। ਕਿਉਂਕਿ ਸਾਨੂੰ ਮੰਗਣਾ ਨਹੀਂ ਆਉਂਦਾ, ਅਸੀਂ ਨਿਸ਼ਠਾ ਘਰ ਰੱਖ ਲੈਂਦੇ ਹਾਂ। ਮੇਰਾ ਆਹ ਕੰਮ ਹੈ, ਮੇਰੇ ਆਹ ਫਾਈਲ ਹੈ, ਮੇਰੇ ਬਾਹਰ ਦੇ ਫਰਜ਼ ਨੇ, ਇਹ ਮੰਗਣਾ। ਅਸਲ ਮੰਗਣਾ ਕਦੇ ਤੇਰੀ ਮਨੈ ਖੁਦਾਈ ਕੋ ਬਖਸ਼ਾਂਦੀ, ਸ਼ੇਖ ਫਰੀਦ ਖੈਰ ਕੀਜੈ ਅਸਲ
ਪਿੱਛੋਂ ਆ ਜਾਓ।
ਹਮ ਭੀਖਨ ਬੇਕਾਰੀ ਕੋਈ ਹੁਕਮ ਹੈ। ਕੋਈ ਗੱਲ ਆਖੀ ਹੈ, ਸੁਣਦੇ ਸਤਿਗੁਰੂ ਜੀ ਨੇ ਹੁਕਮ ਦੀ ਦਾਤ ਬਖਸ਼ੀ ਹੈ। ਸਾਰਿਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਗੁਰਮੁਖ ਪਰਿਵਾਰ ਦੇ ਗ੍ਰਹਿ ਵਿਖੇ ਪਹੁੰਚੇ ਹੋ, ਰੌਣਕਾਂ ਵਿੱਚ ਵਾਧੇ ਪਾਏ ਨੇ। ਸਤਿਗੁਰੂ ਜੀ ਕਿਰਪਾ ਕਰਨ, ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਲੰਬੀ ਦੀਰਘਾਯੂ ਬਖਸ਼ਿਸ਼ ਕਰਨ, ਚੜ੍ਹਦੀਆਂ ਕਲਾਂ ਚ ਰੱਖਣ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਵੈਸੇ ਤਾਂ ਬੜੀ ਕਿਰਪਾ ਹੋ ਹੀ ਜਾਂਦਾ ਹੈ, ਤੇ ਉਹਨੂੰ ਮਨ ਹੁੰਦਾ ਕਿ ਮੈਂ ਚੋਹਲ ਸਾਹਿਬ ਕਰਾਂ, ਜੋ ਛੋਟਾ ਹੈ, ਕੱਦ ਪਹੁੰਚਦਾ ਨਹੀਂ, ਪਰ ਫਿਰ ਵੀ ਕੋਸ਼ਿਸ਼ ਕਰਦਾ ਉਹ। ਕੀਰਤਨ ਵੱਲ ਦੇਖਦਾ ਹੈ, ਤਬਲਾ ਵਜਾਉਣ ਦੀ ਕੋਸ਼ਿਸ਼ ਕਰਦਾ ਹੈ। ਉੱਪਰ ਜਾਂਦਾ ਸੱਚਖੰਡ ਦੇ ਵਿੱਚ, ਤਾਂ ਵੀ ਉੱਥੇ ਜਾ ਕੇ ਚੋਹਲ ਸਾਹਿਬ ਕਰਦਾ ਹੈ। ਬੜਾ ਬੱਚੇ ਹੀ ਕੱਲ੍ਹ ਨੂੰ ਗੁਰੂ ਵਾਲੇ ਬਣਦੇ ਨੇ, ਗੁਰਮਤਿ ਦਾ ਗਿਆਨ ਹਾਸਲ ਕਰਦੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਇਸ ਬੱਚੇ ਦੀ ਲੰਬੀ ਆਯੂ। ਵਾਹਿਗੁਰੂ ਜੀ ਕੀ ਫਤਿਹ।
ਆ ਲਓ ਜੀ, ਤੈਨੂੰ ਸਨਮਾਨਿਤ ਕਰਦੇ ਹਾਂ। ਉੱਪਰ ਵਾਲੇ ਵੀ ਚੱਕ ਲਿਆ ਜੀ।
ਹਾਂ, ਚਾਹ ਆ ਗਈ। ਇੱਥੇ ਤਾਂ ਭਾਂਡੇ ਪਏ ਧੋਣ ਨੂੰ। ਆ ਮੈਂ ਰੱਖਿਓ। ਉਹ ਬਾਬਾ ਜੀ ਨੂੰ ਨਾ ਦੁੱਧ ਦੇਣਾ, ਉਹ ਅੰਦਰ ਪੁੱਛੋ ਵੀ ਗਰਮ ਕਰ ਦਈਏ ਕਿਸੇ ਨੇ। ਕਰ ਲਓ ਬੰਦ।
ਆਪ ਸਾਡਾ ਜੀਵਨ ਬਰਕਤ ਜੋ ਨਿਤਨੇਮ ਦੀ ਬਰਕਤ ਬਖਸ਼ਿਸ਼ ਕਰਨੀ, ਸਾਰੇ ਪਰਿਵਾਰ ਦੀ ਪਰਿਵਾਰ ਨੂੰ ਬਖਸ਼ਣਾ, ਪਰਮੇਸ਼ਰ ਨੇ ਬਖਸ਼ਿਸ਼ ਕਰਨੀ ਹੈ। ਇਸ ਵਕਤ ਆਪ ਜੀ ਦੇ ਪਾਵਨ ਸਰੂਪ ਨੂੰ ਗ੍ਰਹਿ ਵਿਖੇ ਤੋਂ ਆਪ ਜੀ ਦੇ ਮੰਦਰਾਂ ਵਿੱਚ ਲੈ ਜਾਣ ਦੀ ਆਗਿਆ ਬਖਸ਼ੋ। ਰਾਹ ਦੇ ਵਿੱਚ ਆਪਣੇ ਸਲਾਮਤ ਕਰਨੀ ਹੈ, ਸਾਨੂੰ ਸਹਾਇਤਾ ਕਰਨੀ ਹੈ, ਕਿਰਪਾ ਕਰੋ, ਆਗਿਆ ਬਖਸ਼ਿਸ਼ ਕਰੋ ਜੀ। ਸੇਵਾ ਆਪ ਕਰਵਾ ਲੈਣਾ। ਸੁਖ ਹੋਵੇ ਨਾਮ ਪਿਤਾ ਨਾਨਕ ਨਾਮ ਚੜ੍ਹਦੀ ਕਲਾ।
ਹਾਂ, ਤੇਰੇ ਭਾਣੇ ਸਰਬੱਤ
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੁਕ ਜਾਓ ਜੀ। ਤੁਸੀਂ ਐਂ ਕਰੋ, ਆਹ ਰੁਮਾਲਾ ਤੈਅ ਮਾਰ ਕੇ, ਆਹ ਵਾਲਾ ਥੱਲੇ ਵਾਲਾ ਰੁਮਾਲਾ ਇਹਦੇ ਵਿੱਚ ਪਾ ਦਿਓ। ਇੱਥੇ ਨਾਲ ਹੀ ਲੈ ਲਓ। ਠੀਕ ਹੈ, ਆਹ ਵੀ ਰੁਮਾਲਾ ਪਾ ਦਿਓ। ਇਹਦੇ ਵਿੱਚ ਪਾ ਦਿਓ, ਮਿੱਟੀ ਦੇ ਪਿਆ ਲਿਫਾਫਾ ਜਿਹਾ। ਇੱਥੇ ਨਾਲ ਹੀ ਲੈ ਲਓ। ਤੇ ਚਲੋ ਇੱਥੇ ਕੋਈ ਬੈਠੇ ਨਾ, ਚਲੋ ਆਹ ਖੋਲ੍ਹ ਦਿਓ ਜੀ, ਠੀਕ ਹੈ, ਖੋਲ੍ਹ ਕੇ ਵਿੱਚ ਰੱਖ ਦਿਓ, ਜਿਵੇਂ ਲਿਆਏ ਸੀ ਮੈਂ ਜੀ। ਇੱਕ ਹੀ ਗੱਲਾਂ ਨਾਲ ਲੈ ਜਾਣਾ, ਬਾਕੀ ਸਮਾਨ ਪਾ ਦਿਓ। ਬੋਲੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ।
ਹਾਂਜੀ ਹਾਂਜੀ, ਮੈਂ ਵੜ ਜਾਂਗੇ ਜੀ ਆਪਾਂ। ਹੋਰ ਵੜ ਜਾਂਗੇ। ਗੁੰਤਾਸ਼, ਚੱਲ ਦੱਸੋ ਫਿਰ, ਵਿਆਹ ਹੋ ਗਿਆ ਤੁਹਾਡਾ? ਨਹੀਂ ਹੋਇਆ? ਆ ਚੈਨੀ ਤਾਂ ਪਾਈ ਹੋਈ ਹੈ ਵਿਆਹ ਵਾਲੀ। ਉਹ ਮੈਂ ਤਾਂ ਹੀ ਕਹਿੰਦਾ, ਮੈਂ ਕਿਹਾ ਮੈਂ ਚੱਲ ਵੜਦਾ ਤੁਹਾਡੇ ਨਾਲ, ਜੇ ਕੋਈ ਮਦਦ ਕਰਾਉਣ ਦੀ ਲੋੜ ਆ ਦੱਸੋ।
ਨਹੀਂ ਜੀ, ਬੈਠੇ ਨਹੀਂ ਨਾ।
ਉੱਧਰ ਆਓ, ਉੱਥੇ। ਕਿੰਨੇ ਗਿਫਟ ਲਵੇਂਗਾ? ਵਨ ਬਹੁਤ ਆ, ਵਨ ਗਿਫਟ ਬਹੁਤ ਹੈਗਾ। ਟੂ ਨਹੀਂ ਯਾਰ, ਵਨ। ਖੜ ਜਾਓ, ਖੜ ਜਾਓ, ਖੜ ਜਾਓ, ਉੱਧਰ ਪਏ ਆ, ਮੈਂ ਲੈ ਕੇ ਆਉਣਾ।
ਚਲੋ।
ਉਹ ਆਏ ਨਹੀਂ ਦਿੰਦਾ ਮੈਂ।
ਅੱਛਾ।
ਸਪਾਈਡਰਮੈਨ।
ਨੰਗੇ ਪੈਰ, ਨੰਗੇ ਪੈਰ।
ਜਿਹਦਾ ਇਹ ਗੱਲ ਸੁਣੋ, ਨਹੀਂ ਨਹੀਂ, ਪਹਿਲਾਂ ਦੱਸੋ ਕਿ ਲੈਣਾ ਕੀ ਹੈ? ਸਪਾਈਡਰਮੈਨ ਲੈਣਾ, ਕੀ ਲੈਣਾ?
ਸਪਾਈਡਰਮੈਨ।
ਆ ਜਾ। ਬਾਹਰ ਆਇਆ ਕਦੋਂ ਲੱਗਾ?
ਸੰਤਾਂ ਦਾ ਵਿਆਹ ਹੈ, ਉਹ ਦੇਖੋ, ਉਹ ਸਪੀਕਰ ਲੱਗਿਆ।
ਉਹ ਸਪੀਕਰ ਲੱਗਿਆ। ਵਿਆਹ ਤਾਂ ਹੋ ਗਿਆ ਕਿ ਨਹੀਂ?
ਸਪੀਕਰ ਲੱਗਿਆ, ਸੰਤਾਂ ਦਾ ਵਿਆਹ ਹੈ।
ਦੱਸੋ ਦਾਦੀ ਨੂੰ ਕਿ ਵਿਆਹ ਹੋ ਗਿਆ ਕਿ ਨਹੀਂ? ਕਿ ਨਹੀਂ ਹੋਇਆ?
ਸੰਤਾਂ ਦਾ ਵਿਆਹ ਹੈ।
ਨਹੀਂ ਹੋਇਆ, ਨਹੀਂ ਹੋਇਆ ਜੀ, ਨਹੀਂ ਹੋਇਆ। ਇਹਦਾ ਤਾਂ ਕੱਲਾ ਸਗਨ ਹੀ ਪਿਆ।
ਅਰੇ ਕਦਰ ਨਹੀਂ ਆਇਆ ਕਿ ਹੋ ਗਿਆ।
ਉਹ ਵੇਖਿਓ, ਸਾਰਿਆਂ ਨੂੰ ਦੱਸਦਾ ਪਿਆ, ਵੇਖਿਓ। ਕਿੰਨੇ ਆਏ ਗਿਫਟ? 1, 2, 3 ਆਏ ਆ ਨਾ। ਹਾਂ ਤਾਂ ਫਿਰ ਮੈਂ ਜੁੱਤੀ ਤਾਂ ਪਾ ਲਾਂ। ਓ ਵਾਹਿਗੁਰੂ। ਆ ਫੜੋ ਚਾਬੀ। ਚਾਬੀ। ਗਿਫਟ ਨਹੀਂ ਤੇਰੇ ਕਿਤੇ ਜਾਂਦੇ ਯਾਰ, ਗਿਫਟ ਤਾਂ ਦੇ ਕੇ ਜਾਊਂਗਾ ਯਾਰ। ਮੰਮਾ ਨੂੰ ਆਵਾਜ਼ ਮਾਰ ਕੇ ਲੈ ਕੇ ਆਓ। ਟੋਏ ਆ ਗਏ, ਟੋਏ। ਮੰਮਾ ਨੂੰ ਆਵਾਜ਼ ਮਾਰ ਕੇ ਲੈ ਕੇ ਆਓ। ਆ ਜਾਓ। ਆ ਜਾਓ। ਗਿਫਟ ਆ ਗਏ, ਆਪਾਂ ਨੂੰ ਪਤਾ ਹੀ ਲੱਗਿਆ। ਖੜ ਜਾਓ, ਐ ਨਹੀਂ, ਐ ਨਹੀਂ, ਐ ਨਹੀਂ।
ਉੱਧਰ ਰੱਖ ਲਓ, ਉੱਧਰ ਗਰਮੀ ਨਹੀਂ ਆਉਂਦੀ, ਉਹ ਚੱਲੀ ਜਾਂਦਾ ਉਹ।
ਉਹ ਲਾਈਟ।
ਕਰਿਓ ਬੰਦ ਕਰੋ।
ਆ ਟੇਬਲ ਰੱਖ ਦਿੰਨੀ ਆ ਲੈ। ਖਰਾਬ ਨਾ ਕਰੀ ਰੈਪਰ, ਖਰਾਬ ਨਾ ਕਰੀ। ਹੈਲਪਰ ਦੀ ਬਾਈਕ ਨੂੰ ਹੈਲਪ ਕਰ।
ਹਾਂ, ਮੈਂ ਖੋਲ ਕੇ ਦੇਵਾਂਗਾ।
ਲੈ, ਇੱਕ ਮੰਮਾ ਹੈਲਪ ਕਰਦੇ ਆ।
ਇਹ ਰੀਯੂਜ਼ ਹੋ ਜਾਂਦੇ ਪਤਾ।
ਐਂ ਕਰੋ, ਤੁਸੀਂ ਉਹ ਲਿਆਓ, ਕਰਦ ਲਿਆਓ, ਫਿਰ ਆਪਾਂ ਕੱਟ ਦਿੰਦੇ ਹਾਂ।
ਉਹ ਰੈੱਡ ਵਾਲੀ ਲਿਆ।
ਠਾ ਠਾ ਨੂੰ ਤਾਂ ਤਿਆਰ ਹੁੰਦਾ। ਕਰ ਦਿਓ, ਕਰ ਦਿਓ, ਕਰ ਦਿਓ।
ਬੇਟੂ।
ਓ।
ਪਾੜਤਾ ਚੱਕ।
ਨੋ ਯਾਰ, ਐ ਨਹੀਂ ਕਰਨਾ ਫਿਰ, ਪਤਾ ਕੀ, ਫਿਰ ਮੈਂ ਵਾਪਸ ਲੈ ਜਾਂਦਾ ਹੁੰਦਾ।
ਮਾਮੂ ਖੋਲ ਤਾਂ ਰਹੇ ਆ। ਉਹ ਪਾੜਤਾ ਇਹ ਤਾਂ ਕਰਤਾ ਕੰਮ। ਰੈੱਡ ਕਲਰ ਦੀ ਲਿਆਉਣੀ ਸੀ ਗੱਗੂ, ਰੈੱਡ ਕਲਰ ਦੀ ਸਭ ਤੋਂ।
ਕੋਈ ਨਹੀਂ, ਕੋਈ ਨਹੀਂ।
ਮੈਂ ਲੈ ਕੇ
ਆ ਵੇਖ, ਇਹਨੇ ਪਾੜਤਾ।
ਇੱਥੋਂ ਆਏ ਮੈਡਮ।
ਕਰ ਕਰਦੇ ਆ ਆ ਪਲੇਟਾਂ ਹੀ ਰੱਖ ਕੇ ਆ
ਨਾ ਨਹੀਂ ਗੁੰਤਾ ਗੁੰਨੂ, ਕੀ ਫਾਇਦਾ, ਉਹ ਤੋਂ ਖਰਾਬ ਨਾ ਕਰੋ।
ਆ ਬਸ ਦੇ ਦਿਖ ਰਿਹਾ ਨਾ। B I R E।
ਰੋਕ ਲਾ ਤੂੰ। ਓ ਗਨ ਆ ਗਈ।
ਇਹ ਤੁਹਾਨੂੰ ਦੱਸ ਦੇ, ਪਾਪਾ ਨੂੰ ਦੱਸਣਾ ਪੈਣਾ ਵੀ ਕਿਵੇਂ ਚੱਲੂਗੀ।
ਮੈਂ ਦੱਸ ਦਿੰਦਾ। ਅੱਜ ਪਹਿਲਾਂ ਪਹਿਲਾਂ ਤਾਂ ਫੋਟੋ ਪਾਓ ਹਾਂਜੀ ਕੋਲ। ਚਲੋ ਜੀ, ਫੋਟੋ ਹੋ ਗਈ। ਸਾਈਡ ਤੇ ਇੱਕ ਬਟਨ ਜਾਂਦਾ ਨਾ, ਉੱਥੋਂ ਹੋ ਜਾਂਦੀ।
ਕਰਤੀ ਆ।
ਭਾਬੀ ਨੂੰ ਫੜ ਕੇ ਬਣਾ ਕਰੋ।
ਠੀਕ ਹੈ।
ਪਾੜਦਾ।
ਹੋਰ ਐਵੇਂ।
ਪੜਦੇ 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 ਯਾਰ, ਤੂੰ ਮਾਰਦੇ ਕਿਹੜੀ ਗੱਲ ਆ?
ਥੋੜਾ ਜਿਹਾ ਸਹੀ ਨਿਕਲਿਆ ਗੁੱਡ।
ਆ ਲਓ। ਆ ਲਓ।
ਕੈਰਮ ਬੋਰਡ ਖੇਡਦੇ। ਅੱਛਾ, ਉਹ ਹੈ।
ਨਹੀਂ, ਕੈਰਮ ਬੋਰਡ ਤਾਂ ਭੁੱਲ ਲੈ ਕੇ ਆਉਂਗੇ।
ਮਾਰਨਾ ਵਾਲਾ।
ਉਹ ਐਰੋ।
ਮੈਂ ਕਿਹਾ ਨਾਲ ਗੇਮਿੰਗ ਟਾਈਪ ਹੀ ਹੋਵੇ।
ਆ ਲੈ।
ਆ ਲੈ।
ਮੇਰੇ ਹੀ ਮਾਰੂਗਾ ਇਹ।
ਇੱਕ
ਲੱਗਦਾ ਨਿਸ਼ਾਨੇ ਤੇ ਲਾਊਗਾ।
ਠੀਕ ਹੈ।
ਇਹ ਚੁੰਬਕ ਹੈ ਇਹਦਾ ਹਨਾ?
ਹਾਂ, ਚੁੱਪ ਕਰ, ਮੈਗਨੈਟਿਕ ਆ।
ਵੈਰੀ ਗੁੱਡ। ਮੇਰੇ ਵਿੱਚ ਵਿੱਚ ਐਂ ਚਿਪੂਗਾ ਬਸ ਕਰ।
ਆ ਜਾਓ ਬਈ। ਕਰਿਓ ਸ਼ੁਰੂ। ਆ ਜਾਓ। ਉਹ ਖੜ ਜਾ, ਮੈਂ ਦੰਨਾ ਸਪਾਈਡਰਮੈਨ ਹੈ।
ਉਹ ਕਿੰਨੇ
ਸਪਾਈਡਰਮੈਨ, ਵਾਓ।
ਇੱਥੇ ਆਓ, ਇੱਥੇ ਇੱਥੇ ਖੜੋ, ਇੱਥੇ ਖੜੋ।
ਹੋ ਗਏ ਵੀਰੇ।
ਇੱਥੇ ਖੜੋ ਬੰਦਾ।
ਇੱਧਰ ਆਓ, ਇੱਥੇ ਆਓ, ਫੋਟੋ ਕਰੀਏ। ਇੱਥੇ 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 ਖੜੋ, ਫੋਟੋ ਕਰੀਏ ਆਪਾਂ। ਇੱਥੇ ਖੜੋ, ਉੱਪਰ ਖੜੇ ਹੋ ਜਾਓ, ਉੱਪਰ ਖੜੇ ਹੋ ਜਾਓ, ਫਟਾਫਟ ਫਟਾਫਟ ਸਪਾਈਡਰਮੈਨ ਬਣ ਜਾਓ। ਵੈਰੀ ਗੁੱਡ। ਲੈ ਹੁਣ ਪਾਰੀ ਦਿਓ, ਫਿਰ ਮੈਂ ਦੇਵਾਂਗਾ। ਵਨ ਪਾਰੀ ਦਿਓ ਫਟਾਫਟ। ਆ ਲਓ। ਸਪਾਈਡਰਮੈਨ, ਬੰਦੂਕ।
ਇਹ ਮੈਂ ਵੀ ਲੈ ਦਿੱਤਾ ਸੀ।
ਇਹਦੇ ਕੋਲ ਇਹ ਟੌਇਜ਼ ਹੈ ਨਹੀਂ।
ਤੋੜਤਾ ਇਹ। ਆ ਨਹੀਂ ਇਹਦੇ ਕੋਲ ਐਰੋ ਵਾਲਾ।
ਇਹਨਾਂ ਵਾਲੇ ਕੋਈ ਟੌਏ ਨਹੀਂ ਹੈਗਾ, ਆਹ ਵੀ ਨਹੀਂ ਹੈਗਾ ਇਹਦੇ ਕੋਲ, ਆਹ ਵੀ ਨਹੀਂ ਹੈਗਾ।